ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦੀ ਸੈਰ ਦੇ ਨਾਲ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਆਪਾਂ ਬਾਡੀ ਨੂੰ ਆਪਾਂ ਮੇਨਟੇਨ ਕਿਵੇਂ ਕਰੀਏ, ਬਾਡੀ ਨੂੰ ਮੇਨਟੇਨ ਕਿਵੇਂ ਕਰ ਸਕਦੇ ਹਾਂਗੇ ਦੋਸਤੋ। ਸਭ ਤੋਂ ਵਧੀਆ ਢੰਗ ਆ, ਤੁਸੀਂ ਜੇਕਰ ਪੰਜ ਤੋਂ ਛੇ ਮਿੰਟ ਜਾਂ ਵੱਧ ਤੋਂ ਵੱਧ ਦਸ ਮਿੰਟ ਵੀ ਤੁਸੀਂ ਜੋਗਿੰਗ ਕਰ ਲੈਂਦੇ ਹੋ ਨਾ, ਤੁਹਾਡੀ ਜਿਹੜੀ ਬਾਡੀ ਆ ਉਹ ਪੂਰੀ ਚੰਗੀ ਤਰ੍ਹਾਂ ਵਾਰਮ ਅਪ ਹੋ ਜੂਗੀ। ਅਤੇ ਉਸ ਤੋਂ ਪਹਿਲਾਂ ਤੁਸੀਂ ਸਟ੍ਰੈਚ ਕਰਨੇ ਆਪਣੇ ਮਸਲ, ਲੱਤਾਂ ਨੂੰ ਆਪਣੇ ਪੇਟ ਵੱਲ ਖਿੱਚ ਕੇ ਲੈ ਕੇ ਆਉਣਾ, ਲੰਮੇ ਪੈ ਕੇ ਖੜ੍ਹ ਕੇ ਵੀ ਤੁਸੀਂ ਪਹਿਲਾਂ ਇੱਕ ਲੱਤ ਆਪਣੇ ਪੇਟ ਵੱਲ ਲਾਓ, ਫਿਰ ਦੂਜੀ ਲੱਤ, ਫਿਰ ਦੂਜੀ ਐਕਸਰਸਾਈਜ਼ ਤੁਸੀਂ ਕਰੋ ਖੱਬੇ ਪਾਸੇ ਰੋਟੇਟ, ਫਿਰ ਸੱਜੇ ਪਾਸੇ, ਬੈਕ ਨੂੰ ਰੋਟੇਟ ਹੋ ਜਾਓ, ਠੀਕ ਹੈ। ਇਹ ਦੋ ਤਿੰਨ ਐਕਸਰਸਾਈਜ਼ਾਂ ਕਰਕੇ ਤੁਸੀਂ ਪਹਿਲਾਂ ਤਾਂ ਆਪਣੀ ਬਾਡੀ ਨੂੰ ਸਟ੍ਰੈਚ ਕਰਕੇ ਨਾਲ ਦੀ ਨਾਲ ਤੁਸੀਂ ਜੋਗਿੰਗ ਕਰਨਾ ਸ਼ੁਰੂ ਕਰੋ। ਜੋਗਿੰਗ ਕਰੋਗੇ ਤਾਂ ਤੁਹਾਨੂੰ ਆਪਣੀ ਬਾਡੀ 'ਚ ਖੁਦ ਪਤਾ ਲੱਗੂਗਾ ਵੀ ਹਾਂ ਯਾਰ, ਮੇਰੀ ਬਾਡੀ 'ਚ ਸੁਧਾਰ ਹੋ ਰਿਹਾ ਹੈਗਾ। ਅਤੇ ਬਾਕੀ ਦੋਸਤੋ, ਸਵੇਰ ਦੀ ਸੈਰ ਆਪਾਂ ਕਰਦੇ ਜਾਂਦੇ ਹੈਗੇ, ਸਵੇਰ ਦੀਆਂ ਚਹਿਲਾਂ ਪਹਿਲਾਂ, ਕੁਦਰਤ ਦੇ ਨਜ਼ਾਰੇ ਜੋ ਆਪਾਂ ਨੂੰ ਸਵੇਰੇ ਵੇਲੇ ਵੇਖਣ ਨੂੰ ਮਿਲਦੇ ਹੈਗੇ, ਉਹ ਆਪਾਂ ਨੂੰ ਹੋਰ ਕਿਤੇ ਵੀ ਨਹੀਂ ਵੇਖਣ ਨੂੰ ਮਿਲਦੇ ਹੈਗੇ। ਅਤੇ ਬਾਕੀ ਦੋਸਤੋ, ਆਪਾਂ ਇਸੇ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ ਸਿਹਤ ਦੇ ਨਾਲ ਜੁੜੀਆਂ ਹੋਈਆਂ ਅਤੇ ਸਵੇਰ ਦੀ ਸੈਰ ਦੇ ਨਾਲ ਜੁੜੀਆਂ ਹੋਈਆਂ। ਆਪਾਂ ਇੰਨੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਆਪਾਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾ ਰਹੇਗੇ, ਜਿਹਦਾ ਕਿ ਨਤੀਜਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਭਿਆਨਕ ਭੁਗਤਣਾ ਪੈਂਦਾ। ਆਪਾਂ ਭੱਜ ਦੌੜ ਦੇ ਵਿੱਚ ਲੱਗੇ ਰਹਿੰਦੇ ਹਾਂ ਅਤੇ ਪਤਾ ਨਹੀਂ ਲੱਗਦਾ ਆਪਣੀ ਬਾਡੀ ਨੂੰ ਕਿਹੜੇ ਵੇਲੇ ਮੇਜਰ ਬ ਬਿਮਾਰੀ ਚੁੰਬੜ ਗਈ। ਅਤੇ ਉਹਨੂੰ ਦੂਰ ਕਰਨ ਦਾ ਸਭ ਤੋਂ ਚੰਗਾ ਤਰੀਕਾ ਸਿਰਫ ਇਹੀ ਹੈ ਵੀ ਤੁਸੀਂ ਆਪਣਾ ਜਲਦੀ ਉੱਠੋ, ਕੁਦਰਤ ਦੇ ਜਿਹੜੇ ਦਰੱਖਤ ਆ ਇਹਨਾਂ ਦੀ ਸ਼ੁੱਧ ਆਕਸੀਜਨ ਆਪਣੇ ਅੰਦਰ ਲਓ ਅਤੇ ਕੁਦਰਤ ਜੋ ਤੁਹਾਨੂੰ ਦਿੰਦੀ ਆ ਉਹਦੇ ਬਦਲੇ 'ਚੋਂ ਕੁਝ ਵੀ ਨਹੀਂ ਲੈਂਦੀ ਗੀ। ਅਤੇ ਡਾਕਟਰ ਤੁਹਾਨੂੰ ਦਵਾਈਆਂ ਦਿੰਦੇ ਆ ਅਤੇ ਨਾਲ ਬਿਮਾਰੀ ਠੀਕ ਕਰਨ ਦੇ ਲਈ ਚਾਰ ਹੋਰ ਬਿਮਾਰੀਆਂ ਦਿੰਦੇ ਹੈਗੇ। ਸੋ ਮੈਂ ਇਹੀ ਕਹਿਣਾ ਚਾਹੁੰਦਾ ਦੋਸਤੋ, ਸਵੇਰੇ ਉੱਠੋ, ਉੱਠ ਕੇ ਪਹਿਲਾਂ ਸਟ੍ਰੈਚ ਕਰੋ ਬਾਡੀ ਨੂੰ, ਫਿਰ ਹਲਕੀ ਹਲਕਾ ਵਾਕ ਕਰੋ, ਫਿਰ ਤੁਸੀਂ ਜੋਗਿੰਗ ਕਰਨਾ ਸਟਾਰਟ ਕਰੋ। ਇਹਦੇ ਨਾਲ ਤੁਹਾਨੂੰ ਖੁਦ ਪਤਾ ਲੱਗੂਗਾ ਵੀ ਹਾਂ ਯਾਰ, ਮੇਰਾ ਸਰੀਰ ਅੱਗੇ ਨਾਲੋਂ ਬਹੁਤ ਜ਼ਿਆਦਾ ਬਿਹਤਰ ਹੋ ਰਿਹਾ ਹੈਗਾ। ਅਤੇ ਬਾਕੀ ਦੇਖੋ ਦੋਸਤੋ, ਜੋ ਚੀਜ਼ ਆਪਾਂ ਨੂੰ ਕੁਦਰਤ ਦਿੰਦੀ ਆ ਉਹਦਾ ਨਜ਼ਾਰਾ ਵੱਖਰਾ ਹੀ ਹੁੰਦਾ ਹੈਗਾ। ਅਤੇ ਰਾਤ ਜਿਸ ਇਲਾਕੇ ਦੇ ਵਿੱਚ ਮੈਂ ਰਹਿੰਦਾ, ਬਹੁਤ ਜ਼ਿਆਦਾ ਝੱਖੜ ਹਨੇਰੀ ਆਈ ਸੀਗੀ ਅਤੇ ਫਸਲਾਂ ਵੀ ਕਾਫੀ ਥੱਲੇ ਡਿੱਗੀਆਂ ਹੋਈਆਂ ਨੇ। ਅਤੇ ਅੱਜ ਮੌਸਮ ਠੀਕ ਆ, ਗਰਮੀ ਤੋਂ ਠੰਡ ਵੱਲ ਮੌਸਮ ਹੋ ਰਿਹਾ ਹੈਗਾ। ਅਤੇ ਜਿਹੜਾ ਇਹ ਵਿੱਚ ਵਿਚਾਲੇ ਦਾ ਮੌਸਮ ਹੁੰਦਾ, ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਇਹਦੇ ਵਿੱਚ ਨਾ ਤੁਹਾਨੂੰ ਗਰਮੀ ਲੱਗਦੀ ਹੈ ਅਤੇ ਨਾ ਤੁਹਾਨੂੰ ਠੰਡ ਲੱਗਦੀ ਹੈ। ਪਰਫੈਕਟ ਬਾਡੀ ਨੂੰ ਸਹੀ ਐਕਸਰਸਾਈਜ਼ ਕਰਨ ਵਾਸਤੇ ਮੌਸਮ ਸਾਰਿਆਂ ਨਾਲੋਂ ਬੈਸਟ ਹੈਗਾ। ਅਤੇ ਹੋਰ ਕੁਝ ਜੇਕਰ ਤੁਹਾਨੂੰ ਲੱਗੇ ਵੀ ਬਾਡੀ ਬਾਰੇ ਕੁਛ ਇੱਦਾਂ ਦਾ ਦੱਸੋ, ਉਹ ਦੱਸੋ, ਉਹ ਵੀ ਮੈਂ ਤੁਹਾਨੂੰ ਦੱਸੂੰਗਾ, ਪਰ ਉਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦਿਆ ਕਰੋ ਵੀ ਆਪਾਂ ਨੂੰ ਕਿਹੋ ਜਿਹਾ ਕੰਟੈਂਟ ਬਣਾਉਣਾ ਚਾਹੀਦਾ ਹੈਗਾ ਜਾਂ ਕੀ ਆਪਾਂ ਨੂੰ ਹੋਰ ਅੱਗੇ ਪ੍ਰੋਗਰੈਸ ਕਰਨੀ ਚਾਹੀਦੀ ਹੈਗੀ। ਕਿਉਂਕਿ ਇੱਕ ਮੈਂ ਨਿਵੇਕਲਾ ਜਿਹੀ ਚੀਜ਼ ਸ਼ੁਰੂ ਕੀਤੀ ਹੈ ਵੀ ਸਵੇਰ ਦੀ ਸੈਰ ਦੇ ਨਾਲ ਕੁਝ ਆਪਾਂ ਨਿੱਜੀ ਗੱਲਾਂ ਵੀ ਕਰ ਲੈਂਦੇ ਹਾਂ, ਸਟਰੈਸ ਦੂਰ ਕਰਨ ਦੀਆਂ ਵੀ, ਐਕਸਰਸਾਈਜ਼ ਦੀਆਂ ਵੀ ਗੱਲਾਂ ਕਰ ਲੈਂਦੇ ਹਾਂ ਅਤੇ ਤੁਹਾਨੂੰ ਕੁਦਰਤ ਦਾ ਸਵੇਰੇ ਸਵੇਰੇ ਵਾਤਾਵਰਨ ਵੀ ਦਿਖਾ ਦਿੰਦੇ ਹੈਗੇ। ਅਤੇ ਬਾਕੀ ਆਸ ਕਰਦਾ ਗਾ ਤੁਸੀਂ ਮੈਨੂੰ ਕੁਝ ਚੰਗਾ ਵਧੀਆ ਬੈਸਟ ਦੱਸੋਗੇ ਕਮੈਂਟਾਂ ਦੇ ਵਿੱਚ। ਇੱਕ ਦੋਸਤੋ, ਇਹ ਚੈਨਲ ਆਪਾਂ ਨਵਾਂ ਬਣਾਇਆ ਹੈਗਾ, ਇਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਅਤੇ ਬਾਕੀ ਯਾਰ ਜੋ ਤੁਹਾਨੂੰ ਕੁਛ ਚਾਹੀਦਾ ਹੈਗਾ ਵੀ ਹਾਂ ਯਾਰ ਆਪਾਂ ਨੂੰ ਵੀਡੀਓ ਦੇ ਵਿੱਚ ਆਹ ਵੀ ਦਿਖਾਉਣਾ ਚਾਹੀਦਾ ਹੈਗਾ, ਉਹ ਵੀ ਦਿਖਾਉਣਾ ਚਾਹੀਦਾ ਹੈਗਾ, ਉਹ ਵੀ ਆਪਾਂ ਜ਼ਰੂਰ ਬਣਾਵਾਂਗੇ। ਅਤੇ ਯਾਰ ਇਹਦੇ ਵਿੱਚ ਮੈਂ ਤੁਹਾਨੂੰ, ਚਾਹੇ ਮੇਰਾ ਕੋਈ ਭਰਾ ਵੀਡੀਓ ਵੇਖ ਰਿਹਾ, ਚਾਹੇ ਕੋਈ ਲੇਡੀਜ਼ ਵੇਖ ਰਹੀ ਆ, ਤਾਂ ਮੈਂ ਤਾਂ ਸਭ ਨੂੰ ਇਹੀ ਸੁਝਾਅ ਦਊਂਗਾ, ਜੇਕਰ ਤੁਹਾਡੀ ਬਾਡੀ ਦੇ ਵਿੱਚ ਤੁਹਾਨੂੰ ਇੱਕ ਪਰਸੈਂਟ ਵੀ ਲੱਗਦਾ ਯਾਰ ਮੈਨੂੰ ਬਾਡੀ ਦੇ ਵਿੱਚ ਇਹ ਪ੍ਰੋਬਲਮ ਆ ਜਾਂ ਮੈਨੂੰ ਇਹ ਮੇਜਰ ਬਿਮਾਰੀ ਲੱਗਦੀ ਆ, ਤਾਂ ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰੀ ਤੁਸੀਂ ਆਪਣਾ ਸਵੇਰ ਦੀ ਸੈਰ ਕਰਨੀ ਸ਼ੁਰੂ ਕਰੋ। ਤੁਹਾਨੂੰ ਖੁਦ ਲੱਗੂਗਾ ਵੀ ਹਾਂ ਯਾਰ ਵੀ ਮੈਂ ਅੱਗੇ ਨਾਲੋਂ ਬਿਹਤਰ ਹੋ ਰਿਹਾ ਹੈਗਾ। ਇੱਕ ਸਾਥੀਓ, ਮੈਂ ਤੁਹਾਨੂੰ ਹੋਰ ਚੀਜ਼ ਵਧੀਆ ਦੱਸਣ ਜਾ ਰਿਹਾ ਹੈਗਾ ਵੀ ਆਪਾਂ ਸਵੇਰੇ ਉੱਠ ਨਹੀਂ ਸਕਦੇ ਗੇ। ਤੁਸੀਂ ਲਗਾਤਾਰ ਇੱਕੀ ਦਿਨ ਕੰਟੀਨਿਊ ਆਪਣਾ ਉਹੀ ਟਾਈਮ ਰੱਖ ਲਓ, ਅਲਾਰਮ ਲਾ ਲਓ, ਬਾਈਵੇਂ ਦਿਨ ਤੁਹਾਨੂੰ ਅਲਾਰਮ ਲਾਉਣ ਦੀ ਲੋੜ ਨਹੀਂ ਪਊਗੀ। ਆਪਣੀ ਬਾਡੀ ਦੇ ਵਿੱਚ ਨੈਚੁਰਲੀ ਇੱਕ ਅਲਾਰਮ ਲੱਗ ਜਾਂਦਾ ਹੈਗਾ। ਅਤੇ ਆਪਾਂ ਸਿਰਫ ਆਪਾਂ ਆਪਦੀਆਂ ਆਦਤਾਂ ਵਿਗਾੜੀਆਂ ਹੋਈਆਂ ਨੇ, ਜਿਹਦਾ ਕਿ ਆਪਣੀ ਬਾਡੀ 'ਤੇ ਬੁਰਾ ਇਫੈਕਟ ਪੈਂਦਾ ਹੈਗਾ। ਅਤੇ ਬਾਕੀ ਮੈਂ ਵੀ ਪਹਿਲਾਂ ਜੋਗਿੰਗ ਕੀਤੀ ਸੀ, ਹੁਣ ਫਿਰ ਥੋੜ੍ਹਾ ਇਹ ਹੈਗਾ ਵੀ ਥੋੜ੍ਹਾ ਜੋਗਿੰਗ ਕਰ ਲਾਂ। ਅਤੇ ਜੋਗਿੰਗ ਕਰਦੇ ਕਰਦੇ ਸਾਥੀਓ ਵੀਡੀਓ ਨਹੀਂ ਬਣਦੀ ਗੀ, ਅਤੇ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਖਤਮ।